ਨਮਸਕਾਰ, ਮੈਂ ਮੇਵਾ ਸਿੰਘ ਪਵਾਰ। ਆਓ ਅੱਜ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਕਿ ਜੋ ਸ੍ਰੀ ਗੋਪਾਲ ਮੰਦਰ ਹਰਿਦੁਆਰ ਦਾ ਇੱਕ ਮਸਲਾ ਪਿਛਲੇ 24-25 ਸਾਲਾਂ ਦਾ ਉਲਝਿਆ ਹੋਇਆ ਸੀ, ਉਸ ਨੂੰ ਕਿਵੇਂ ਹੱਲ ਕੀਤਾ, ਕਿਵੇਂ ਉਸ ਵਿੱਚ ਅਸੀਂ ਸਫਲ ਹੋਏ ਹਾਂ, ਉਹਦੇ ਬਾਰੇ ਮੈਂ ਕੁਝ ਜਾਣਕਾਰੀ ਸਮਾਜ ਨੂੰ ਦੇਣ ਦੀ ਕੋਸ਼ਿਸ਼ ਕਰ ਰਿਹਾ ਹਾਂ। ਸਾਥੀਓ, ਜਿਵੇਂ ਕਿ ਆਪ ਨੂੰ ਪਤਾ ਹੀ ਹੈ ਕਿ ਸੋਸ਼ਲ ਮੀਡੀਆ 'ਚ ਕਿੰਨੀ ਤਾਕਤ ਹੈ, ਇਹ ਸਾਡੇ ਇਸ ਰਾਵੀ ਤੱਪਾ ਬਾਜੀਗਰ ਸਮਾਜ ਏਕਤਾ ਅਕਾਊਂਟ ਨੇ ਸਾਬਤ ਕਰਕੇ ਦਿਖਾ ਦਿੱਤੀ ਹੈ। ਮੈਂ ਇਸ ਰਾਵੀ ਤੱਪਾ ਬਾਜੀਗਰ ਸਮਾਜ ਏਕਤਾ ਗਰੁੱਪ ਦਾ ਨਿਰਮਾਣ 13 ਅਕਤੂਬਰ 2023 ਨੂੰ ਕੀਤਾ ਸੀ, ਜੋ ਕਿ 18 ਫਰਵਰੀ 2024 ਨੂੰ ਇਹ ਆਪਣੇ ਮਿਸ਼ਨ 'ਚ ਸਫਲ ਹੋਇਆ। ਇਸ ਨੂੰ 126 ਦਿਨ ਲੱਗੇ ਨੇ ਸਫਲ ਹੋਣ 'ਚ। ਤਾਂ ਮੈਂ ਦੱਸ ਰਿਹਾ ਕਿ ਇਸ ਦੀ ਸਾਨੂੰ ਲੋੜ ਕਿਉਂ ਪਈ ਅਕਾਊਂਟ ਬਣਾਉਣ ਵਿੱਚ, ਕਿਉਂਕਿ ਪਿਛਲੇ ਕਈ ਲੰਮੇ ਸਮੇਂ ਤੋਂ ਮੈਂ ਇਸ ਧਾਰਮਿਕ ਸੰਸਥਾ ਨਾਲ ਜੁੜਿਆ ਹੋਇਆ ਸੀ 2014 'ਚ। ਤਾਂ ਉਸ ਵਕਤ ਮੈਂ ਉਸ ਟਰੱਸਟ ਦਾ ਮੈਂਬਰ ਸੀ। ਉਸ ਟਰੱਸਟ ਦੇ ਵਿੱਚ ਮੈਨੂੰ ਆਡਿਟ ਦਾ ਅਹੁਦਾ ਵੀ ਦਿੱਤਾ ਗਿਆ ਸੀ, ਪਰ ਕੁਝ ਸਮੇਂ ਬਾਅਦ ਮੈਂ ਆਪਣੇ ਘਰੇਲੂ ਰੁਝੇਵਿਆਂ ਕਰਕੇ ਮੈਂ ਇਸ ਗਤੀਵਿਧੀਆਂ 'ਚ ਸ਼ਾਮਲ ਨਹੀਂ ਹੋਇਆ ਸੀ। ਪਰ ਜਿਸ ਵਕਤ ਮੈਂ ਦੇਖਿਆ ਕਿ ਇਹ ਸਾਡਾ ਸਮਾਜ ਦਾ ਮਸਲਾ ਦਿਨੋਂ ਦਿਨ ਗੰਭੀਰ ਹੁੰਦਾ ਜਾ ਰਿਹਾ ਹੈ, ਤਾਂ ਮੈਂ ਆਪਣੇ ਹਿਸਾਬ ਨਾਲ ਇਸ ਦਾ ਨਿਰਮਾਣ ਕੀਤਾ, ਰਾਵੀ ਤੱਪਾ ਬਾਜੀਗਰ ਸਮਾਜ ਏਕਤਾ ਗਰੁੱਪ। ਤਾਂ ਮੇਰੇ ਜੋ ਸਾਥੀ ਸੀ, ਉਹਨਾਂ ਨੇ ਮੇਰਾ ਪੂਰਾ ਸਹਿਯੋਗ ਦਿੱਤਾ। ਅਸੀਂ ਪਿੰਡ ਪਿੰਡ ਜਾ ਕੇ, ਸ਼ਹਿਰ ਸ਼ਹਿਰ ਜਾ ਕੇ, ਘਰ ਘਰ ਜਾ ਕੇ ਲੋਕਾਂ ਦੀਆਂ ਭਾਵਨਾ ਸੀ, ਲੋਕਾਂ ਦੇ ਵਿਚਾਰ ਸੀ, ਜੋ ਲੋਕ ਚਾਹੁੰਦੇ ਕੀ ਨੇ, ਲੋਕਾਂ ਨੂੰ ਕਿਸ ਚੀਜ਼ ਦੀ ਲੋੜ ਹੈ ਉਸ ਸ੍ਰੀ ਗੋਪਾਲ ਮੰਦਰ ਹਰਿਦੁਆਰ ਦੇ ਨਾਲ, ਤਾਂ ਸਾਰਾ ਕੁਝ ਭਾਂਪਿਆ, ਦੇਖਿਆ, ਜਾਂਚਿਆ। ਤਾਂ ਅਸੀਂ ਇਸ ਨਤੀਜੇ ਤੇ ਪਹੁੰਚੇ ਹਾਂ ਕਿ ਜੋ ਕੱਲ੍ਹ ਪਿੰਡ ਤਾਰਾਂਵਾਲੀ ਵਿਖੇ ਦਾਸ ਵੱਲੋਂ ਸਖਤ ਮਿਹਨਤ ਨਾਲ, ਲੋਕਾਂ ਦੇ ਸੁਝਾਅ ਨਾਲ ਔਰ ਮੇਰੀ ਜੋ ਟੀਮ ਸੀ ਉਹਨਾਂ ਦੀ ਹਾਜ਼ਰੀ 'ਚ ਉਹਨਾਂ ਦੇ ਸਹਿਯੋਗ ਨਾਲ ਜੋ ਇਹ ਖਰੜਾ ਤਿਆਰ ਕੀਤਾ ਗਿਆ ਸੀ, ਤਾਂ ਮੈਂ ਉਸ ਬਾਰੇ ਕੁਝ ਜਾਣਕਾਰੀ ਸਾਂਝੀ ਕਰਦਾ ਕਿ ਜੋ ਸਮਾਜ ਵਾਸਤੇ ਇੱਕ ਮੈਂ ਨਕਸ਼ਾ ਪੇਸ਼ ਕਰਕੇ ਦੇ ਦਿੱਤਾ ਹੈ, ਤਾਂ ਇਸ ਨੂੰ ਲਾਗੂ ਕਰਨਾ ਸਮਾਜ ਨੇ ਹੈ ਕਿ ਉਹ ਕਿਸ ਤਰ੍ਹਾਂ ਲਾਗੂ ਕਰਨਾ ਹੈ, ਇਹ ਹੁਣ ਉਹਨਾਂ ਤੇ ਨਿਰਭਰ ਹੈ, ਕਿਉਂਕਿ ਦਾਸ ਵੱਲੋਂ ਜੋ ਜਿੰਨੀ ਕੁ ਸੇਵਾ ਲਾਈ ਸੀ, ਉਹ ਦਾਸ ਨੇ ਨਿਭਾ ਦਿੱਤੀ ਹੈ। ਤਾਂ ਮੈਂ ਕੁਝ ਜੋ ਮੇਰੇ ਵੱਲੋਂ ਇੱਕ ਖਰੜਾ ਤਿਆਰ ਕਰਕੇ ਕੱਲ੍ਹ ਸਾਡੇ ਬੁਲਾਰੇ ਨੇ ਦੱਸਿਆ ਕਿ ਉਹ ਇਹ ਖਰੜਾ ਹੈ ਕਿ ਹਰ ਇੱਕ ਪਿੰਡ ਵਿੱਚ, ਹਰ ਇੱਕ ਸ਼ਹਿਰ ਤੋਂ, ਹਰ ਇੱਕ ਕਸਬੇ ਤੋਂ ਪੰਜ ਮੈਂਬਰ ਉਸ ਪਿੰਡ ਦੀ ਸਹਿਮਤੀ ਨਾਲ ਨਿਯੁਕਤ ਕੀਤੇ ਜਾਣਗੇ, ਤਾਂ ਉਹ ਆਪਣੇ ਪਿੰਡ ਦੀ ਉਗਰਾਹੀ ਉਸ ਹਰਿਦੁਆਰ ਤੱਕ ਪਹੁੰਚਾਉਣ ਦੀ ਕਿਰਪਾਲਤਾ ਕਰਨਗੇ। ਉਸ ਦੇ ਨਾਲ ਹੀ ਪੰਜ ਬੰਦੇ ਅਸੀਂ ਉਸੇ ਹੀ ਬਲਾਕ ਦੇ ਨਿਯੁਕਤ ਕੀਤੇ ਨੇ ਕਿ ਉਹ ਜਿਹੜੇ ਪੰਜ ਇੱਕ ਪਿੰਡ ਦੇ ਨੇ ਔਰ ਪੰਜ ਜਿਹੜੇ ਬਲਾਕ ਦੇ ਨੇ, ਉਹਨਾਂ ਨਾਲ ਮਿਲ ਕੇ ਉਸ ਪਿੰਡ ਦੀ ਉਹ ਉਗਰਾਹੀ ਇਕੱਠੀ ਕਰਵਾਉਣਗੇ। ਭਾਵੇਂ ਉਹ ਆਪਣੇ ਪਿੰਡ ਵਾਲੇ ਜਿਹੜੇ ਪੰਜ ਬੰਦੇ ਨੇ ਉਹ ਕਰ ਲੈਣ ਜਾਂ ਉਹਨਾਂ ਨੂੰ ਨਾਲ ਲੈ ਕੇ ਕਰਨਾ, ਇਸ 'ਚ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈ। ਸ੍ਰੀ ਗੋਪਾਲ ਮੰਦਰ ਹਰਿਦੁਆਰ ਦਾ ਇੱਕ ਸਾਂਝੀ ਅਕਾਊਂਟ ਖੋਲ੍ਹਿਆ ਜਾਵੇਗਾ, ਜਿਸ ਵਿੱਚ ਕਾਨੂੰਨੀ ਤੌਰ ਤੇ ਤਿੰਨ ਜਾਂ ਪੰਜ ਮੈਂਬਰ ਉਸ ਨੂੰ ਚਲਾ ਸਕਣਗੇ, ਉਹਦੇ ਜਿਹੜੇ ਪੈਸੇ ਕਢਾ ਸਕਣਗੇ। ਇਸ ਵਾਸਤੇ ਅਸੀਂ ਇਹ ਕੀਤਾ। ਤੀਜਾ ਪੁਆਇੰਟ ਸੀ ਸਾਡਾ ਜੋ ਹਰਿਦੁਆਰ ਦੇ ਅੰਦਰ ਜਿੰਨੀ ਉਗਰਾਹੀ ਜਾਂਦੀ ਹੈ, ਉਸ ਦਾ ਖਰਚ ਅਤੇ ਆਮਦਨ ਦਾ ਹਿਸਾਬ ਕਿਤਾਬ ਆਮ ਇਜਲਾਸ ਵਿੱਚ ਸਾਲ ਵਿੱਚ ਦੋ ਵਾਰ ਕੀਤਾ ਜਾਊਗਾ। ਉਸ ਤੋਂ ਅੱਗੇ ਸ੍ਰੀ ਗੋਪਾਲ ਮੰਦਰ ਹਰਿਦੁਆਰ ਦੇ ਹਾੜੀ ਅਤੇ ਸਾਉਣੀ ਦੀ ਉਗਰਾਹੀ ਕਰਨ ਤੋਂ ਬਾਅਦ ਜੋ ਵੀ ਰਕਮ ਹੋਊਗੀ ਪਿੰਡਾਂ ਦੀ, ਉਹ ਤੁਸੀਂ ਘਰੇ ਬੈਠੇ ਹੀ ਆਨਲਾਈਨ ਉਸ ਹਰਿਦੁਆਰ ਦੇ ਅਕਾਊਂਟ 'ਚ ਪਾ ਸਕਦੇ ਹੋ। ਤਾਂ ਅਸੀਂ ਜੋ ਵੀ ਉੱਥੋਂ ਦਾ ਅਕਾਊਂਟ ਬਣੂਗਾ, ਉਹ ਸਾਰਿਆਂ ਨੂੰ ਸਾਡੇ ਜਿਹੜੇ ਰਾਵੀ ਔਰ ਤੱਪਾ ਦੇ ਸਮਾਜ ਦੇ ਨੇ, ਉਹਨਾਂ ਨੂੰ ਅਸੀਂ ਜਾਰੀ ਕਰ ਦਾਂਗੇ। ਸ੍ਰੀ ਗੋਪਾਲ ਮੰਦਰ ਹਰਿਦੁਆਰ ਦੀ ਜੋ ਮੈਂਬਰ ਉੱਥੇ ਬਣਨਗੇ, ਹਰ ਪਿੰਡ ਦਾ, ਹਰ ਪਿੰਡ ਚੋਂ ਪੰਜ ਮੈਂਬਰ ਜਿਹੜੇ ਬਣਨਗੇ, ਉਹ ਮੈਂਬਰਸ਼ਿਪ ਦੇ ਤੌਰ ਤੇ 100 ਰੁਪਏ ਪ੍ਰਤੀ ਮਹੀਨਾ ਉਸ ਅਕਾਊਂਟ 'ਚ ਜਮ੍ਹਾਂ ਕਰਵਾਉਣਗੇ। ਰਾਵੀ ਤੱਪਾ ਬਾਜੀਗਰ ਸਮਾਜ ਏਕਤਾ ਗਰੁੱਪ ਵੱਲੋਂ ਜਿਵੇਂ ਕਿ ਮੈਂਬਰ ਅਤੇ ਬਲਾਕ ਵਿੱਚੋਂ ਲਏ ਗਏ ਪੰਜ ਪੰਜ ਮੈਂਬਰ ਕਿਸੇ ਵੀ ਪ੍ਰਕਾਰ ਦੀ ਜੇਕਰ ਕੋਈ ਗਲਤੀ ਕਰਦਾ ਹੈ, ਤਾਂ ਉਸ ਨੂੰ ਰਾਵੀ ਤੱਪਾ ਸਮਾਜ ਜਾਂ ਹਰਿਦੁਆਰ ਦੀ ਕਮੇਟੀ ਦੋ ਵਾਰੀ ਮੈਸੇਜ ਦੇਊਗੀ। ਜੇਕਰ ਉਹ ਆਪਣਾ ਸਪਸ਼ਟੀਕਰਨ ਆ ਕੇ ਨਹੀਂ ਦਿੰਦਾ, ਤਾਂ ਉਸ ਨੂੰ ਕਾਨੂੰਨੀ ਤੌਰ ਤੇ ਉਸ ਦੀ ਮੈਂਬਰਸ਼ਿਪ ਖਾਰਜ ਕਰ ਦਿੱਤੀ ਜਾਵੇਗੀ। ਉਸ ਤੋਂ ਅੱਗੇ ਰਾਵੀ ਤੱਪਾ ਬਾਜੀਗਰ ਸਮਾਜ ਵੱਲੋਂ ਸ੍ਰੀ ਗੋਪਾਲ ਮੰਦਰ ਹਰਿਦੁਆਰ ਦੀ ਸਤਿਕਾਰ ਯੋਗ ਕਮੇਟੀ ਅਤੇ ਬਨਾਮ ਕਲੈਕਸ਼ਨ ਕਰਤਾ ਲੋਕ, ਭਾਵ ਕਿ ਜੋ 14 ਮੈਂਬਰੀ ਕਮੇਟੀ ਹੈ ਅਤੇ ਜਿਹੜੇ ਦੂਸਰਾ ਗਰੁੱਪ ਜਿਨ੍ਹਾਂ ਕੋਲ ਪੈਸਾ ਪਿਆ ਹੈ, ਉਹਨਾਂ ਦੇ ਜੋ ਹਰਿਦੁਆਰ ਵਿਖੇ ਕੇਸ ਕੋਰਟ 'ਚ ਚੱਲਦੇ ਨੇ, ਥਾਣਿਆਂ 'ਚ ਚੱਲਦੇ ਨੇ ਜਾਂ ਫੌਜਦਾਰੀ ਕੇਸ ਨੇ, ਤਾਂ ਉਹਨਾਂ ਨੂੰ ਉਹ ਕੇਸ ਵਾਪਸ ਲੈਣੇ ਪੈਣਗੇ। ਜੇਕਰ ਨਹੀਂ ਲੈਂਦੇ ਤਾਂ ਰਾਵੀ ਤੱਪਾ ਬਾਜੀਗਰ ਸਮਾਜ ਉਸ ਦਾ ਬਾਈਕਾਟ ਕਰਨਗੇ। ਅਗਲਾ ਪੁਆਇੰਟ ਹੈ ਜਿਹੜਾ, ਉਹ ਸਾਡਾ ਹੈ ਸ੍ਰੀ ਗੋਪਾਲ ਮੰਦਰ ਹਰਿਦੁਆਰ ਦਾ ਰਾਵੀ ਤੱਪਾ ਬਾਜੀਗਰ ਸਮਾਜ ਅਤੇ ਮੋਤਬਰ ਵਿਅਕਤੀਆਂ ਵੱਲੋਂ ਸ੍ਰੀ ਮਹੰਤ ਦੇ ਸਮੇਂ ਆਮਦਨ ਅਤੇ ਖਰਚ ਦਾ ਹਿਸਾਬ ਵੀ ਲਿਆ ਜਾਵੇ। ਭਾਵ ਕਹਿਣ ਦਾ ਇਹ ਹੈ ਕਿ ਜੋ ਉੱਥੇ ਮਹੰਤ ਬਣੂਗਾ ਜਾਂ ਮਹੰਤ ਹੈ, ਤਾਂ ਜੋ ਕਮੇਟੀ ਹੈ, ਕਮੇਟੀ ਉਸ ਦਾ ਵੀ ਹਿਸਾਬ ਕਿਤਾਬ ਲਊਗੀ ਵੀ ਕਿੰਨਾ ਉਸ ਕੋਲ ਕੋਈ ਫੰਡ ਆਉਂਦਾ ਹੈ, ਕਿੰਨਾ ਦੇਖੀਏ ਉਹ ਖਰਚ ਕਰਦਾ ਹੈ, ਉਹ ਵੀ ਜੋ ਕਮੇਟੀ ਹੈ ਉਹ ਹਿਸਾਬ ਕਿਤਾਬ ਲੈਣ ਦੀ ਪਾਬੰਦ ਹੋਵੇਗੀ। ਇਹ ਤੋਂ ਅਗਲਾ ਪੁਆਇੰਟ ਹੈ ਸਾਡਾ ਜੋ, ਉਹ ਹੈ ਜੋ ਲੋਕਾਂ ਦੀ ਬੜੀ ਲੰਮੀ ਮੰਗ ਸੀ ਕਿ ਜੋ ਇੱਥੋਂ ਸੰਗਤ ਜਾਂਦੀ ਹੈ, ਦੁੱਖ ਵਾਲੇ ਜਾਂਦੇ ਨੇ ਉੱਥੇ ਆਪਣੇ ਫੁੱਲ ਲੈ ਕੇ ਜਾਂ ਹੋਰ ਕਿਸੇ ਵੀ ਤਰ੍ਹਾਂ ਦੇ, ਤਾਂ ਉਹਨਾਂ ਨੂੰ ਲੰਗਰ ਦੀ ਵਿਵਸਥਾ ਨਹੀਂ ਹੁੰਦੀ। ਇਸ ਵਾਸਤੇ 24 ਘੰਟੇ ਦੀ ਜੋ ਲੰਗਰ ਦੀ ਸੇਵਾ ਉਹ ਚਾਲੂ ਰਹੇਗੀ। ਉਸ ਦੇ ਨਾਲ ਹੀ ਸਿਕਿਉਰਿਟੀ ਗਾਰਡ ਹੈ ਜਿਹੜਾ, ਉਹ ਰਾਤ ਨੂੰ ਵੀ ਉੱਥੇ ਪਾਬੰਦ ਹੋਵੇਗਾ। ਤਾਂ ਜੋ ਅਗਲਾ ਪੁਆਇੰਟ ਹੈ, ਉਹ ਹੈ ਜੋ ਸਾਡੇ ਰਾਵੀ ਔਰ ਤੱਪਾ ਦੇ ਜਿੰਨੇ ਵੀ ਮੈਂਬਰ ਬਣਨਗੇ ਹਰ ਪਿੰਡ ਦੇ ਵਿੱਚੋਂ, ਤਾਂ ਉਹਨਾਂ ਦੇ ਗੋਪਾਲ ਮੰਦਰ ਹਰਿਦੁਆਰ ਵੱਲੋਂ ਆਇਡੈਂਟੀ ਕਾਰਡ ਜਾਰੀ ਕੀਤੇ ਜਾਣਗੇ। ਤਾਂ ਮੈਂ ਅੰਤ ਦੇ ਵਿੱਚ ਆਪਣੇ ਸਮਾਜ ਤੋਂ ਇਹ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਇਹ ਜਿਹੜਾ ਖਰੜਾ ਸਾਡੇ ਵੱਲੋਂ ਬਣਾਇਆ ਗਿਆ ਹੈ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਹੈ, ਤੁਸੀਂ ਆਪਣੇ ਆਪਣੇ ਵਿਚਾਰ ਕਮੈਂਟ ਬਾਕਸ 'ਚ ਜ਼ਰੂਰ ਦੇਣਾ ਹੈ ਔਰ ਇਸ ਨੂੰ ਅੱਗੇ ਦੀ ਅੱਗੇ ਸ਼ੇਅਰ ਵੀ ਕਰਨਾ ਤਾਂ ਕਿ ਹਰ ਇੱਕ ਵਿਅਕਤੀ ਕੋਲ ਇਹ ਖਰੜਾ ਦੀ ਜਾਣਕਾਰੀ ਪਹੁੰਚ ਸਕੇ, ਕਿਉਂਕਿ ਕੱਲ੍ਹ ਜੋ ਉੱਥੇ ਬੋਲਿਆ ਗਿਆ ਤਕਰੀਬਨ ਮੇਰੇ ਖਿਆਲ ਬਹੁਤ ਸ਼ੋਰ ਸ਼ਰਾਬੇ ਦੇ ਵਿੱਚ ਨਹੀਂ ਸੁਣਿਆ ਗਿਆ, ਤਾਂ ਅੱਜ ਮੈਂ ਤੁਹਾਨੂੰ ਇਹ ਪੜ੍ਹ ਕੇ ਸੁਣਾ ਦਿੱਤਾ। ਤਾਂ ਮੈਂ ਸਾਰੇ ਹੀ ਸਾਡੇ ਸਮਾਜ ਦੇ ਬਜ਼ੁਰਗ, ਪੜ੍ਹੇ ਲਿਖੇ ਨੌਜਵਾਨਾਂ ਨੂੰ ਬੇਨਤੀ ਕਰਦਾ ਹਾਂ ਕਿ ਜੋ ਇਹ ਖਰੜਾ ਸਾਡੇ ਵੱਲੋਂ ਤਿਆਰ ਕੀਤਾ ਗਿਆ ਹੈ, ਉਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਹੈ। ਤਾਂ ਇਸ ਸਾਰੇ ਹੀ ਸਮਾਜ ਅੱਗੇ ਅਪੀਲ ਕਰਦਾ ਹਾਂ ਕਿ ਜੋ ਇਹ 126 ਦਿਨਾਂ ਦੀ ਮਿਹਨਤ ਸੀ, ਇਹ ਅਸੀਂ ਸਮਾਜ ਦੇ ਸਾਹਮਣੇ ਪਰੋਸ ਕੇ ਇਹ ਖਰੜਾ ਦੇ ਦਿੱਤਾ ਹੈ। ਇਸ ਨੂੰ ਲਾਗੂ ਕਰਨਾ ਹੁਣ ਸਮਾਜ ਦੇ ਕੰਧੇ ਉੱਤੇ ਜ਼ਿੰਮੇਵਾਰੀ ਹੈ, ਕਿਉਂਕਿ ਸਾਰਾ ਹੀ ਖਰੜਾ ਪਾਰਦਰਸ਼ਤਾ ਵਾਲਾ ਹੈ। ਇਸ ਤੋਂ ਵੱਧ ਹੋਰ ਕਿਸੇ ਤਰ੍ਹਾਂ ਦੀ ਕੋਈ ਗੁੰਜਾਇਸ਼ ਨਹੀਂ ਹੈ ਕਿ ਆਪਾਂ ਇਸ ਨੂੰ ਸੋਹਣਾ ਅਤੇ ਸਹੀ ਢੰਗ ਕੋਈ ਦੇ ਸਕੇ। ਹਰ ਇੱਕ ਵਿਅਕਤੀ ਦੇ, ਹਰ ਇੱਕ ਬਜ਼ੁਰਗ ਦੇ, ਹਰ ਇੱਕ ਨੌਜਵਾਨ ਦੇ ਵਿਚਾਰਾਂ ਤੋਂ ਬਾਅਦ ਤੁਹਾਡੇ ਦਾਸ ਮੇਵਾ ਸਿੰਘ ਪਵਾਰ ਵੱਲੋਂ ਇਹ ਖਰੜਾ ਬੜੀ ਮਿਹਨਤ ਨਾਲ, ਆਪਣੇ ਸਾਥੀਆਂ ਦੀ ਸਲਾਹ ਮਸ਼ਵਰੇ ਨਾਲ ਤਿਆਰ ਕੀਤਾ ਗਿਆ ਸੀ, ਜੋ ਕੱਲ੍ਹ ਪਿੰਡ ਤਾਰਾਂਵਾਲੀ ਵਿਖੇ ਇਹਨੂੰ ਪੇਸ਼ ਕਰਕੇ ਸੁਣਾਇਆ ਗਿਆ। ਔਰ ਜੋ ਸਾਡੇ ਮਾਣ ਔਰ ਸਤਿਕਾਰਯੋਗ ਐਮਐਲਏ ਕੁਲਵੰਤ ਸਿੰਘ ਸ਼ੁਤਰਾਣਾ ਵੱਲੋਂ ਇਹਨੂੰ ਪੇਸ਼ ਕਰਵਾਇਆ ਗਿਆ, ਤਾਂ ਅਸੀਂ ਉਹਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਹਿੰਦ।